ਸਹਿਲ ਨੇ ਵੀ ਆ ਟਿਊਬ ਇੱਥੇ ਰੱਖ ਛੱਡੀ। ਆਹ ਕਾਹਦੀ ਕਾਪੀ ਆ? ਅੱਛਾ, ਜਿਹੜੀ ਸਾਬੀ ਦੀ ਤਨਖਾਹ ਆਉਂਦੀ ਆ ਤੇ ਉਹ ਮੰਮੀ ਨੇ ਏਦਾਂ ਲੋਕਾਂ ਨੂੰ ਪੈਸੇ ਵਿਆਜੀ ਦਿੱਤੇ ਆ। ਹਾਏ, ਕਿੱਡੀ ਚਲਾਕ ਮੰਮੀ ਓ, ਮੇਰੇ ਸਾਹਮਣੇ ਕਹਿੰਦੇ ਤੇ ਤਨਖਾਹ ਨਾਲ ਬਣਦਾ ਹੀ ਕੁਛ ਨਹੀਂ, ਮਸਾਂ ਘਰ ਹੀ ਬਣਾਇਆ ਵਾ। ਆਹ ਵੇਖਾਂ ਲਿਖਿਆ, ਪੰਮੀ ਕੋਲੋਂ 4000 ਲੈਣ ਵਾਲਾ ਤੇ 2000 ਪਹਿਲਾਂ ਲਿਆਂਦਾ ਸੀ। ਅੱਛਾ, 10,000 ਰੁਪਈਆ ਇਹਦੇ ਕੋਲ ਲਿਆਂਦਾ। ਅੱਛਾ, ਇਹਨੂੰ ਦਿੱਤਾ ਵਾ। ਆਹ ਕਿਹੜਾ ਵਾ? ਇਹ ਕਿਤੇ ਕਾਪੀ ਇੱਥੇ ਰਹਿ ਗਈ ਇਹਨਾਂ ਦੀ, ਇਹਨਾਂ ਨੂੰ ਹੋਣਾ ਵੀ ਇਹਨੇ ਕਿਹੜਾ ਵੇਖਣਾ ਵਾ। ਅੱਗੇ ਅੱਗੇ ਵੇਖਦੀ ਹੋਰ ਕੀ ਲੱਭਦਾ ਮੈਨੂੰ। ਇਹਨਾਂ ਦੇ ਤੇ ਰਾਜ਼ ਹੀ ਅੱਜ ਪਤਾ ਲੱਗਣ ਡਏ ਆ ਮੈਨੂੰ। ਤਨਖਾਹ ਉਹਦੀ ਤੇ ਵਿਆਜ ਲੈ ਲੈ ਇਹ ਖਾਣ। ਕੋਈ ਨਹੀਂ ਪੁੱਤ, ਤੁਹਾਨੂੰ ਤੇ ਮੈਂ ਦੱਸਦੀ। ਆਹ ਕਾਹਦਾ ਹਿਸਾਬ ਵਾ? ਅੱਛਾ, ਆਪਣੀ ਭਤੀਜੀ ਜੋਤੀ ਨੂੰ ਵੀ 50,000 ਦਿੱਤਾ ਵਾ ਇਹਨਾਂ ਨੇ, ਜਦੋਂ ਉਹ ਜੌਬ ਤੇ ਲੱਗੀ ਆ। ਹਾਏ, ਮੰਮੀ ਨੇ ਤਾਂ ਸਾਰੇ ਪੈਸੇ ਸਾਬੀ ਦੇ ਏਦਾਂ ਖਰਾਬ ਕੀਤੇ, ਉਹਨੂੰ ਭਾਵੇਂ ਪਤਾ ਹੀ ਨਾ ਹੋਵੇ। ਮੇਰਾ ਫੋਨ ਚੁੱਕੇ ਤੇ ਦੱਸ, ਉਹਨੂੰ ਪਤਾ ਲੱਗੇ। ਪਲਵਿੰਦਰ ਚਾਚੀ ਨੂੰ ਵੀ ਦਿੱਤੇ ਪੈਸੇ, 30,000 ਪਲਵਿੰਦਰ ਚਾਚੀ ਨੂੰ ਦਿੱਤਾ। ਇੱਕ ਤੇ ਆ ਚਾਚੀ ਚਾਚੇ ਦੇ ਨੇ ਸਿਆਪੇ ਮੁੱਕਦੇ ਸਾਡੇ ਘਰ ਵਿੱਚ। ਤੇ ਚਾਚੇ ਨੇ ਜਦੋਂ ਬਾਹਰ ਦੇ ਲਾਏ ਆ ਤੇ ਉਦੋਂ ਵੀ 50,000 ਦਿੱਤਾ, ਤੇ ਜਿਹੜਾ ਪਾਸਪੋਰਟ ਬਣਾਉਣ ਤੇ ਖਰਚਾ ਆਇਆ 8500 ਵੱਖਰਾ। ਮੈਨੂੰ ਤਾਂ ਹੀ ਸ਼ੱਕ ਪਿਆ ਸੀ ਵੀ ਚਾਚੀ ਚਾਚੇ ਹੁਣਾਂ ਘਰ ਜ਼ਰੂਰ ਮੰਮੀ ਦੀ ਆਂਦੀ ਤੇ ਮੇਰੀ ਇੱਕ ਬੁਰਕੀ ਆ, ਤੇ ਇੱਕ ਬੁਰਕੀ ਤੇ ਆਪੇ ਹੋਣੀ ਜਦੋਂ ਉਹਨਾਂ ਨੂੰ ਘਰ ਲੁਟਾਉਣ ਡਈ ਆ। ਜੇ ਮੈਂ ਇਹਨੂੰ ਪੁੱਛਿਆ ਨਾ, ਮੰਮੀ ਨੇ ਸਾਫ਼ ਮੁੱਕਰ ਜਾਣਾ। ਏਦਾਂ ਕਰਦੀ, ਇਹਦੀ ਫੋਟੋ ਖਿੱਚਦੀ ਆ ਤੇ ਸਾਬੀ ਨੂੰ ਪਾਉਂਦੀ ਆ, ਆਪੇ ਉਹਨੂੰ ਵੀ ਤਾਂ ਪਤਾ ਲੱਗੇ।
ਗੱਲ ਸੁਣੀ, ਕੀ ਕਰਨ ਡਈ ਆ?
ਓ, ਮੰਮੀ, ਫੜਾਇਓ ਮੈਨੂੰ ਆਹ।
ਕਿਉਂ ਫੜਾਇਓ? ਸਹਿਲ ਦੇ ਤਾਂ ਕੰਮ ਹੀ ਇਦਾਂ ਦੇ, ਸ਼ਦਾਈ ਦੇ। ਉਹਨੇ ਇੱਥੇ ਰੱਖਤੀ, ਤੂੰ ਫੜ ਕੇ ਕਾਪੀ ਪੜ੍ਹਨ ਡੈ ਪਈ ਆਂ।
ਤੇ ਮੰਮੀ, ਮੈਂ ਘਰ ਦੀ ਕੁਛ ਨਹੀਂ ਲੱਗਦੀ?
ਘਰ ਦੀ ਲੱਗਦੀ ਆ ਤੇ ਤੂੰ ਸਾਡੇ ਪਰਦੇ ਫੋਲਦੀ ਆ, ਘਰ ਦੀ ਲੱਗਦੀ ਨੋ।
ਤੇ ਇਹਦਾ ਮਤਲਬ ਵਿੱਚ ਫਿਰ ਰਾਜ਼ ਰੱਖੇ, ਪਰਦੇ।
ਤੇ ਰਾਜ਼ ਹੈਗੇ ਆ ਕਿ ਰਾਜ਼ ਕਿਉਂ ਨਹੀਂ ਹੁੰਦੇ?
ਤੁਹਾਨੂੰ ਪਤਾ ਹੋਣਾ ਫਿਰ ਇਹਦੇ ਵਿੱਚ ਕੀ ਹੈ ਤੇ ਕੀ ਨਹੀਂ, ਤਾਂ ਹੀ ਤੁਸੀਂ ਮੇਰੇ ਤੋਂ ਲੁਕਾਉਣ ਡੇ। ਦੱਸ ਹੀ ਦੋ, ਪੜ੍ਹ ਤੇ ਮੈਂ ਲਿਆ, ਪਤਾ ਤੇ ਹੈਗਾ ਹੀ ਆ।
ਕੋਈ ਨਹੀਂ, ਪੜ੍ਹ ਲਿਆ ਤੇ ਫਿਰ ਕੀ ਹੋ ਗਿਆ? ਪੜ੍ਹ ਲਿਆ ਤੇ ਸਾਡੀ ਮਾਂ ਪੁੱਤਾਂ ਦੀ ਗੱਲ ਵਾ, ਤੂੰ ਵਿੱਚ ਐਵੇਂ ਦਖਲ ਦਿੰਨੀ ਆ।
ਮੰਮੀ, ਗੱਲ ਗੱਲ ਨੂੰ ਤਾਂ ਤੁਸੀਂ ਮੈਨੂੰ ਕਹਿੰਦੇ ਮੈਂ ਪੈਸੇ ਡਾਉਣੀ, ਮੈਂ ਪੈਸੇ। ਹਾਂ, ਜਿਹੜਾ ਤੁਸੀਂ ਇੰਨਾ ਪੈਸਾ ਵਿਆਜੀ ਚਾੜ੍ਹਿਆ ਵਾ, ਇਹ ਕਿੱਥੇ ਜਾਣਾ ਵਾ? ਇਹ ਤਨਖਾਹ ਨਹੀਂ ਉਹਦੀ?
ਤੇ ਵਿਆਜ ਘਰੇ ਲਿਆ ਕੇ ਵਰਤਦੀ ਆ, ਤਨਖਾਹ ਜਾਂਦੀ ਤੇ ਫਿਰ ਕੀ ਹੋ ਗਿਆ?
ਤੇ ਹਾਂ, ਤੇ ਤੁਸੀਂ ਮੈਨੂੰ ਗੱਲਾਂ ਦੱਸੀਆਂ ਨਹੀਂ, ਫਿਰ ਮੇਰੇ ਕੋਲ ਕਾਪੀ ਕਾਹਤੋਂ ਖੋਹੀ ਆ?
ਤੇ ਫੋਟੋ ਖਿੱਚ ਲੈਣ ਦਿਓ ਮੈਨੂੰ। ਫੋਟੋ ਤੈਨੂੰ ਖਿੱਚ ਲੈਣ ਦੋ ਇੱਥੇ। ਤੂੰ ਫੋਟੋ ਖਿੱਚ ਕੇ ਕੀ ਕਰੇਂਗੀ?
ਤੇ ਮੈਂ ਵੀ ਆਪਣੇ ਕੋਲ ਰੱਖੂੰਗੀ ਵੀ ਮੰਮੀ ਨੇ ਇੰਨਾ ਇੰਨਾ ਪੈਸੇ ਦਿੱਤੇ ਆ।
ਅੱਛਾ, ਤੂੰ ਹੁਣ ਹਿਸਾਬ ਕਿਤਾਬ ਮੁਖਤਿਆਰੀਆਂ ਕਰੂੰਗੀ ਤੂੰ ਮੇਰੇ ਤੇ।
ਆ ਤੇ ਮੰਮੀ, ਜੇ ਸਹਿਲ ਇੱਥੇ ਕਾਪੀ ਨਾ ਰੱਖਦਾ ਤੇ ਮੈਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਣਾ। ਤੁਸੀਂ ਤੇ ਮੈਨੂੰ ਏਦਾਂ ਹੀ ਸ਼ੈਤਾਨ ਬਣਾਉਣ ਡਏ ਜੇ।
ਨਹੀਂ ਬਣਦੀ ਤੂੰ ਸ਼ੈਤਾਨ, ਸ਼ੈਤਾਨ ਬਣਨ ਵਾਲੀ ਆ ਤੂੰ? ਤੂੰ ਤੇ ਚਵਾਂ ਜਣਿਆਂ ਨੂੰ ਚਾਰਨ ਵਾਲੀ।
ਤੇ ਤੁਸੀਂ ਪਰ ਮੰਮੀ ਰਲ ਮਿਲ ਕੇ ਬਣਾਉਣ ਤੇ ਡਏ ਜੇ ਨਾ ਮੈਨੂੰ।
ਅਸੀਂ ਤੇ ਬਣਾਉਣ ਡਏ, ਤੂੰ ਬਣੇ ਤੇ ਫੇਰ ਵਾ ਨਾ। ਤੂੰ ਨਹੀਂ ਬਣਦੀ।
ਬਣਾਉਣ ਦੀ ਤੇ ਕੋਈ ਕਸਰ ਤੁਸੀਂ ਛੱਡੀ ਨਹੀਂ, ਆ ਤੇ ਰੱਬ ਵੱਲੋਂ ਮੇਰੇ ਹੱਥ ਲੱਗ ਗਈ ਆ।
ਕੋਈ ਗੱਲ ਨਹੀਂ, ਆ ਨਾ ਮੁੜ ਕੇ ਕਿਤੇ ਫੋਲ ਲਈਂ ਸਾਡਾ ਹਿਸਾਬ ਕਿਤਾਬ ਮਾਂ ਪੁੱਤਾਂ ਦਾ।
ਕੋਈ ਨਹੀਂ, ਪਤਾ ਤੇ ਕਰ ਲੂੰ, ਹੋਰ ਮੈਂ ਕਿੱਥੇ ਕਿੱਥੇ ਹਿਸਾਬ ਕਿਤਾਬ ਲਿਖੇ ਆ ਫਿਰ ਤੁਸੀਂ।
ਲਿਖ ਕੇ ਰੱਖਣੇ ਪੈਂਦੇ ਆ।
ਤੇ ਦੱਸੋ ਵੀ ਫਿਰ।
ਕਿਉਂ ਦੱਸੀਏ ਤੈਨੂੰ? ਤੇ ਤੇਰੇ ਘਰ ਵਾਲਾ ਤੇ ਪੁੱਛੇ, ਉਹਨੂੰ ਪੁੱਛ, ਉਹਦੇ ਕੋਲ ਪੁੱਛ, ਉਹ ਦੱਸੇ ਤੈਨੂੰ।
ਉਹਨੂੰ ਤਾਂ ਤੁਸੀਂ ਏਦਾਂ ਦੀ ਚੁੱਕਣਾ ਦਿੱਤੀ ਆ, ਮੇਰਾ ਫੋਨ ਨਹੀਂ ਚੁੱਕਦਾ ਤੇ।
ਕੋਈ ਨਹੀਂ, ਕੱਲ ਨੂੰ ਤੇਰੇ ਘਰ ਜਦੋਂ ਨਿਆਣਾ ਹੋਣਾ ਵਾ ਨਾ, ਤੇ ਤੂੰ ਵੀ ਉਹਨੂੰ ਪਾਲ ਪੋਸ ਕੇ ਤੇ ਚੁੱਕਣਾ ਦਵੀਂ। ਤੂੰ ਵੀ ਭਲਾ ਵੇਖੂੰਗੀ ਪੁੱਤ ਦਾ ਘਰ ਵਸਾਉਣੀ ਕਿ ਚੁੱਕਣਾ ਦਿੰਨੀ, ਮੈਂ ਤਾਂ ਘਰ ਵਸਾਉਣ ਡਈ ਆ। ਹਾਂ, ਪਰ ਤੈਨੂੰ ਵਸਣਾ ਨਹੀਂ ਆਉਂਦਾ।
ਤੁਸੀਂ ਤੇ ਬਦਦੁਆਵਾਂ ਮੈਨੂੰ ਹੁਣ ਤੋਂ ਹੀ ਦੇਣ ਲੱਗ ਪਓ। ਇਹੀ ਕਮੀ ਉਹ ਵੀ ਤੁਸੀਂ ਪੂਰੀ ਕਰਨ ਡਏ ਜੇ ਹੁਣ।
ਨਹੀਂ, ਕਮੀ ਬਦਦੁਆਵਾਂ ਵਾਲੀ ਕਿਹੜੀ ਗੱਲ ਆ? ਪਤਾ ਫੇਰ ਲੱਗਦਾ ਜੇ ਤੂੰ ਜੰਮ ਕੇ ਨਿੱਕਾ ਜਿਹਾ ਇੰਨਾ ਕੁ ਪਾਲ ਕੇ ਮੂਤ ਚ ਰਹਿ ਰਹਿ ਕੇ ਤੇ ਫੇਰ ਵੱਡਾ ਕਰਕੇ ਤੇ ਫੇਰ ਵੇਖੀਏ, ਫੇਰ ਪਤਾ ਲੱਗਦਾ ਈ।
ਕੋਈ ਨਹੀਂ, ਸਭ ਪਤਾ ਮੰਮੀ ਮੈਨੂੰ। ਬਾਅਦ ਵਿੱਚ ਉਹਦੇ ਪੈਸੇ ਲਓ, ਤਨਖਾਹਾਂ, ਵਿਆਜੀ ਚਾੜ੍ਹੋ, ਵਿਆਜ ਖਾਓ।
ਤੇ ਮੇਰੀ ਕਿਹੜੀ ਧੀ ਆ ਜਿਹਨੂੰ ਮੈਂ ਸ਼ਦੈਣੇ ਦੇ ਦੇਣਾ ਵਾ? ਰਹਿਣਾ ਤੇ ਤੁਹਾਡੇ ਜੋਗਾ ਹੀ ਆ।
ਮੇਰੇ ਜੋਗਾ ਕਿੱਥੇ, ਉਹਦਾ ਨਿੱਕਾ ਉਹਦੇ ਜੋਗੇ ਰਹਿਣੇ ਆ, ਹਾਂ, ਜਿਹੜਾ ਬਾਹਰ ਤੁਰਿਆ ਫਿਰਦਾ ਬਹੁਤ ਕੇ ਕਿਤੇ ਮੰਮੀ, ਬੜੀ ਕਮਾਈ ਕਰਦਾ ਵਾ।
ਉਹ ਵੀ ਬਥੇਰੀ ਕਮਾਈ ਕਰਦਾ ਵਾ। ਗੱਲਾਂ ਬਾਤਾਂ ਨਾਲ ਨਹੀਂ ਸਾਰੇ ਕੰਮ ਹੋ ਜਾਂਦੇ, ਕੰਮ ਕਰੀਏ ਤੇ ਫੇਰ ਹੁੰਦਾ। ਡੰਗਰਾਂ ਨਾਲ ਡੰਗਰ ਉਹ ਹੋਣ ਡਿਆ, ਪੈਲੀਆਂ ਚ ਉਹ ਧੱਕੇ ਖਾਣ ਡਿਆ, ਫੌਜੀ ਆਪਣੀ ਤਨਖਾਹ ਲਿਆਉਣ ਡਿਆ। ਤੈਨੂੰ ਪਤਾ ਨਹੀਂ ਵਿਹਲੀ ਬੈਠੀ ਨੂੰ ਕੀ ਹੁੰਦਾ ਵਾ।
ਮੇਰੇ ਹੱਥ 'ਚ ਨਹੀਂ ਨਾ ਦੇਣ ਡਿਆ, ਤੁਹਾਡੇ ਹੱਥ 'ਚ ਹੀ ਆਉਂਦੀ ਹਜੇ ਤੇ ਤਨਖਾਹ, ਤਾਂ ਤੁਸੀਂ ਮਾਰ ਲੋਕਾਂ ਨੂੰ ਵੰਡਣ ਡਏ ਜੇ, ਦਾਨੀ ਬਣੇ ਜੇ।
ਅੱਛਾ, ਤਾਂ ਖਾਣੇ ਬਾਹਰੋਂ ਮੰਗਾ ਮੰਗਾ ਖਾਨੀ ਆ ਤੂੰ।
ਤੇ ਮੈਂ ਕਿਹੜਾ ਕੱਲੀ ਨੇ ਖਾਧਾ, ਤੁਸੀਂ ਵੀ ਤੇ ਖਾਧਾ ਹੀ ਆ।
ਆਹੋ, ਖਵਾ ਲਿਆ ਤੂੰ ਮੈਨੂੰ।
ਹਾਏ, ਹਜੇ ਤੇ ਮੇਰੇ ਹੱਥ ਇੱਕ ਕਾਪੀ ਆਈ ਆ, ਗਾਂਹ ਗਾਂਹ ਇਹਨਾਂ ਦੇ ਪਤਾ ਨਹੀਂ ਮੇਰੇ ਕੀ ਕੀ ਹੱਥ ਲੱਗਣਾ ਤੇ ਕਿੱਥੇ ਕਿੱਥੇ ਇਹਨਾਂ ਨੇ ਪੈਸੇ ਦਿੱਤੇ ਆ। ਉਹਨੂੰ ਬੁੱਧੂ ਬਣਾਉਣ ਡਏ ਬਾਹਰ ਬੈਠੀ ਨੂੰ। ਮਾਤਾ ਦੇ ਨਾ ਚਾਰ ਰੱਤੀਆਂ ਵੱਧ ਹੀ ਆ, ਘੱਟ ਨਹੀਂ ਆ।
ਐਵੇਂ ਸਹਿਲ, ਕੀ ਕਰਨ ਡਿਆ ਵਾ? ਵੇ ਤੂੰ ਸ਼ਦਾਈ ਆ?
ਕੀ ਹੋਇਆ?
ਤੈਨੂੰ ਪਤਾ ਉਹ ਕਿੱਡੀ ਤੇਜ਼ ਵਾ ਪਵਾੜੇ ਪਾਉਣੀ? ਸਾਰੇ ਜਿੰਨੇ ਮੈਂ ਪੈਸੇ ਵਿਆਜੀ ਚੜ੍ਹਾਏ ਲਿਖੇ ਸੀ, ਸਾਰੇ ਪੜ੍ਹ ਲਏ ਉਹਨੇ। ਉਹ ਆਂਹਦੀ ਫੌਜੀ ਕੋਲੋਂ ਮੰਗਾ ਮੰਗਾ ਕੇ ਤੇ ਖਾਈ ਜਾਂਦੇ ਮਾਂ ਪੁੱਤ। ਤੈਨੂੰ ਪਤਾ ਤੇ ਹੈਗਾ, ਉਹ ਅੱਗੇ ਨਹੀਂ ਜੀਂਦੇ ਤੇ ਤੂੰ ਉੱਥੇ ਕਿੱਥੇ ਕਾਪੀ ਰੱਖ ਆਇਆ? ਰਿਆ ਨਾ ਸ਼ਦਾਈ ਦਾ ਸ਼ਦਾਈ।
ਮੈਂ ਕਿਹਾ ਹੋਰ ਕਾਪੀ ਮੈਂ ਤਾਂ ਰੱਖ ਆਇਆ ਸੀਗਾ।
ਹੋਰ ਕਾਪੀ ਇੱਥੇ। 20-20 ਗੱਲਾਂ ਕੀਤੀਆਂ ਉਹਨੇ, ਮੈਂ ਤੇ ਉਹ ਤੇ ਸਕਰੀਨਸ਼ਾਟ ਲੈ ਕੇ ਤੇ ਸਾਬੀ ਨੂੰ ਪਾ ਦੇਣ ਲੱਗੀ ਸੀ। ਪੈ ਪਵਾੜੇ ਜਾਣੇ ਖਿਲਾਰੇ। ਫੇਰ ਮੈਂ ਚੁੱਕ ਕੇ ਤੇ ਲਿਆਈ ਉਹਦੇ ਕੋਲੋਂ, ਖੋਹ ਕੇ ਲਿਆਈ, ਚੁੱਕ ਕੇ ਵੀ ਨਹੀਂ ਲਿਆਈ, ਏਦਾਂ ਹੱਥ ਚੋਂ ਖੋਹੀ ਦਵਾ ਦਵ ਧੱਕੇ ਨਾਲ।
ਕੁਛ ਨਹੀਂ ਹੋ ਗਿਆ, ਇਹਨੂੰ ਰੱਖੋ ਹੁਣ ਸਾਂਭ ਕੇ ਤੁਸੀਂ।
ਮੈਂ ਕੀ ਸਾਂਭਣਾ, ਮੈਂ ਤੇਰੀ ਗੱਲ ਕਰਦੀ ਕਿ ਤੂੰ ਤੇ ਪੰਗੇ ਪਾਉਣਾ ਕਿ ਨਹੀਂ ਵਾਧੂ ਦੇ।
ਲੈ ਮੈਂ ਕਿਹੜਾ ਪੰਗਾ ਪਾਇਆ? ਤੁਸੀਂ ਹੁਣ ਕਾਪੀਆਂ ਤੇ ਰੱਖੇ ਤੇ ਬਾਹਰ ਰੱਖੀ ਦੀਆਂ ਟੇਬਲਾਂ ਤੇ, ਮੈਂ ਹੁਣ ਚੁੱਕ ਕੇ ਅੰਦਰ ਰੱਖਤੀ, ਮੈਨੂੰ ਕੀ ਪਤਾ ਸੀ ਇੱਥੇ ਲਿਖਿਆ
ਉਹਦੇ ਸਰ੍ਹਾਣੇ ਪਈ, ਉੱਥੇ ਰੱਖਤੀ ਤੇ ਉਹ ਗਾੜੀ 20-20 ਗੱਲਾਂ ਕਰਨ ਡਈ।
ਕੋਈ ਨਹੀਂ, ਹੁਣ ਸਾਂਭ ਲਓ, ਨਾਲੇ ਮੈਨੂੰ ਪਾਣੀ ਲਿਆ ਦਿਓ ਗਲਾਸ ਇੱਕ।
ਪਾਣੀ ਤੇ ਮੈਂ ਤੈਨੂੰ ਪੁੱਤ ਲਿਆ ਦਿੰਨੀ ਆ। ਜਿਹੜੀ ਰਾਤ ਦੀ ਵੇਖ ਲਾ, ਮੈਂ ਢਿੱਲੀ ਹੋ ਗਈ ਜਰਾ ਕੁ। ਕੀ ਜੇ ਮੈਨੂੰ ਬੁਖਾਰ ਚੜ੍ਹ ਗਿਆ ਵਾ ਤੇ ਛਾਤੀ ਰੁਕ ਗਈ ਆ ਤੇ ਰੋਟੀ ਵੇਖ ਲਾ ਬਾਹਰੋਂ ਮੰਗਾਈ। ਕੀ ਸੀ, ਮੈਂ ਕਿਤੇ ਇੱਕ ਖਾ ਲੈਂਦੀ, ਹੈਂ, ਬੁਖਾਰ ਚੜ੍ਹੇ ਤੇ। ਤੇ ਤੁਸੀਂ ਦੋਵਾਂ ਨੇ ਖਾਣੀ ਸੀ ਤੇ ਛੇਤੀ ਨਾਲ ਰੋਟੀ ਮੰਗਾ ਲਈ ਉੱਥੋਂ, ਉਹ ਪਚ ਗਈ ਤੈਨੂੰ?
ਤੈਨੂੰ ਪਤਾ ਤਾਂ ਹੈਗਾ ਵੀ ਬਾਹਰ ਦੀ ਕਾਹਦੀ ਰੋਟੀ ਹੁੰਦੀ, ਨਿਰੇ ਮਸਾਲੇ ਹੁੰਦੇ ਆ।
ਹਾਂ।
ਘਰ ਦੀ ਰੋਟੀ ਵਰਗਾ ਥੋੜੀ ਰੀਸ ਕਿਸੇ ਦੀ ਬਾਹਰ ਦੀ ਰੋਟੀ।
ਇਹ ਤੇ ਗੱਲ ਹੈਗੀ ਪੁੱਤ, ਮੈਨੂੰ ਤੇ ਇੱਕ ਉਹਨੇ ਖਵਾਲ ਦਿੱਤੀ ਬਦੋ ਬਦੀ, "ਮੰਮੀ ਜੀ ਵੇਖੋ ਕਿੰਨਾ ਸਵਾਦ ਵਾ, ਮੰਮੀ ਜੀ ਖਾਓ, ਖਾਓ।" ਮੈਂ ਵੀ ਦਵਾਈ ਖਾਣੀ, ਮੈਂ ਪੁੱਤ ਇੱਕ ਫੁਲਕਾ ਲਿਆਓ ਨਾਨ ਜਿਹਾ, ਉਹ ਤੇ ਮੈਨੂੰ ਪਚਿਆ ਹੀ ਨਹੀਂ। ਮੇਰੇ ਤੇ ਕਿਤੇ ਇੰਨੀ ਪੇਟ ਖਰਾਬ, ਪੇਟ 'ਚ ਇੰਨੀ ਦਰਦ ਵੀ ਗੱਲ ਹੀ ਛੱਡ ਦੇ। ਕਿੱਦਾਂ ਸਾਡਾ ਝੱਟ ਲੰਘੂ ਪੁੱਤ, ਦੋਵਾਂ ਜਣਿਆਂ ਦੀ ਰੋਟੀ ਨਹੀਂ ਬਣਾ ਸਕਦੀ। ਕੱਲ ਨੂੰ ਮੇਰਾ ਪੁੱਤ ਆਊਗਾ ਤੇ ਇਹਨੇ ਤੇ ਉਹਨੂੰ ਵੀ ਨਹੀਂ ਚੱਜ ਸਵਾਦ ਨਾਲ ਰੋਟੀ ਲਾ ਕੇ ਦੇਣੀ। ਏਦਾਂ ਕਿੱਦਾਂ ਗੁਜ਼ਾਰੇ ਹੋਣੇ? ਜੇ ਕਿਤੇ ਇਹਦੇ ਵਰਗੀ ਅੱਡ ਹੋ ਜੇ ਤੇ ਮੇਰੇ ਮੁੰਡੇ ਨੂੰ ਕਾਮਾ ਬਣਾ ਲੇ। ਉਹਨੂੰ ਆਖੇ ਵੀ ਤੂੰ ਆ ਜਾ ਨੌਕਰੀ ਛੱਡ ਕੇ, ਮੈਨੂੰ ਤੇ ਅਲਰਜੀ ਆਟੇ ਤੋਂ, ਮੈਨੂੰ ਭਾਂਡਿਆਂ ਤੋਂ ਅਲਰਜੀ ਆ। ਚੰਗੀਆਂ ਅਲਰਜੀਆਂ ਅੱਜ ਕੱਲ ਦੀਆਂ ਕੁੜੀਆਂ ਨੂੰ ਖਾਣ ਵੇਲਿਆਂ ਨਹੀਂ ਅਲਰਜੀ ਹੁੰਦੀ, ਵੀ ਢਿੱਡ ਨੂੰ ਵੀ ਅਲਰਜੀ ਹੁੰਦੀ ਖਾਣ ਲੱਗਿਆਂ ਕਿਸੇ ਚੀਜ਼ ਤੋਂ।
ਚਲੋ ਲਿਆ ਦਿਓ ਪਾਣੀ, ਕੋਈ ਨਹੀਂ, ਸਿਖਾਓ ਤੁਸੀਂ ਕੰਮ।
ਕੰਮ ਸਿਖਾਇਆ ਵਾ, ਹੁਣ ਸਿੱਖ ਵੀ ਲਿਆ ਤੇ ਹੁਣ ਤਾਂ ਵੀ ਨਹੀਂ ਆ ਕਰਦੀ। ਉਹਨੇ ਤੇ ਬਹਾਨਾ ਜਿਹਾ ਬਣਾਇਆ ਵਾ ਮੇਰੇ ਕੋਲ ਕੰਮ ਕਰਾਉਣ ਦਾ।
ਤੇ ਭਾਜੀ ਨੂੰ ਕਰੋ ਹਾਂ ਫੋਨ ਤੁਸੀਂ।
ਭਾਜੀ ਵਿਚਾਰਾ ਕੀ ਕਰੇ, ਇੰਨੇ ਫੋਨ ਕਰ ਕਰਕੇ ਉਹਨੂੰ ਮੈਂ ਪਰੇਸ਼ਾਨ, ਅੱਗੇ ਤੇ ਮੈਨੂੰ ਜੀਣ ਨਹੀਂ ਦਿੰਦੀ ਕਿ ਉਹ ਮੈਨੂੰ ਫੋਨ ਨਹੀਂ ਲਾਉਂਦਾ। ਉਹਨੂੰ ਇਹ ਤੁਸੀਂ ਆਪਣੇ ਵੱਸ ਕਰ ਲਿਆ, ਤੁਸੀਂ ਆਹ ਕਰ ਲਿਆ, ਉਹ ਕਰ ਲਿਆ, ਗੱਲਾਂ ਹੀ ਉਹੋ ਹੀ, ਬਾਰ-ਬਾਰ ਉਹੋ ਹੀ ਗੱਲਾਂ। ਕੋਈ ਨਹੀਂ ਹਾਲ। ਚੱਲ ਮੈਂ ਲਿਆਉਣੀ ਪੁੱਤ ਤੇਰੇ ਲਈ ਪਾਣੀ।
ਉਹ ਕਿਹਦਾ ਫੋਨ ਆ ਗਿਆ? ਹੈਲੋ। ਹਾਂ, ਕਿੱਦਾਂ ਅਗਮ? ਕਦੋਂ ਜਾਣਾ ਫਾਰਮ ਭਰਨ ਫਿਰ? ਘੰਟੇ ਕੁ ਤੱਕ? ਠੀਕ ਆ। ਕਿੰਨੇ ਪੈਸੇ ਲੱਗਣੇ ਆ? 4-5 ਹਜ਼ਾਰ? ਚੱਲ ਠੀਕ ਆ, ਮੈਂ ਕਰਦਾ ਵੱਡੇ ਨੂੰ ਫੋਨ ਫਿਰ। ਤੈਨੂੰ ਲਾਉਣਾ ਫੋਨ, ਕਰਕੇ ਫੋਨ ਨਾ ਮੈਂ, ਫਿਰ ਚੱਲਦੇ ਆ। ਠੀਕ ਆ। ਵੀਰ ਨੂੰ ਲਾਵਾਂ ਫੋਨ ਹੁਣ। ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ ਜੇ? ਹੋਰ ਨਵੀਂ ਤਾਜ਼ੀ? ਮੈਂ ਵੀਰ ਜੀ, ਉਹ ਬੈਂਕ ਦੀਆਂ ਨੌਕਰੀਆਂ ਜਿਹੀਆਂ ਆਈਆਂ ਸੀਗੀਆਂ ਤੇ ਉਹ ਫਾਰਮ ਭਰਨਾ ਸੀ। ਤੇ ਉਹ 4-5 ਹਜ਼ਾਰ ਰੁਪਈਆ ਲੱਗਣਾ ਸੀ ਤੇ ਫੋਨ ਪੇ ਕਰ ਦਿਓ ਹਾਂ।
ਮਾਤਾ ਕੋਲ? ਪਤਾ ਤਾਂ ਹੈਗਾ ਵੀਰ ਤੈਨੂੰ, ਮਾਤਾ ਨੇ 20 ਸਵਾਲ ਕਰਨੇ ਆ, ਫੇਰ ਕਿਤੇ ਜਾ ਕੇ ਪੈਸੇ ਦੇਣੇ ਆ। ਤੁਸੀਂ ਕਰ ਦਿਓ, ਮਾਤਾ ਕੋਲ ਨਹੀਂ ਮੈਂ ਲੈਣੇ। ਆਹ ਵਾਲੇ ਨੰਬਰ ਤੇ ਕਰ ਦਿਓ। ਸ਼ਾਮਾਂ ਨੂੰ? ਚਲੋ ਫਿਰ ਸ਼ਾਮਾਂ ਨੂੰ ਕਰ ਦਿਓ, ਫਿਰ ਮੈਂ ਉਹਨੂੰ ਕਹਿਣਾ ਅੱਜ ਨਾ ਭਰ, ਕੱਲ ਨੂੰ ਭਰ ਲਾਂਗੇ ਇਕੱਠੇ ਹੀ। ਠੀਕ ਆ, ਚਲੋ ਠੀਕ ਆ ਵੀਰ ਜੀ। ਫਾਰਮ ਕਢਾਵਾਂ ਮੰਮੀ ਕੋਲ ਜਾ ਕੇ ਹੁਣ। ਮੰਮੀ, ਮੇਰੇ ਉਹ ਦਿਓ ਸਰਟੀਫਿਕੇਟ ਲੱਭ ਕੇ।
ਕੀ ਕਰਨੇ ਆ?
ਉਹ ਬੈਂਕ ਦੀਆਂ ਨੌਕਰੀਆਂ ਦੀਆਂ ਹੀ ਆ, ਮੈਂ ਫਾਰਮ ਭਰ ਲਾਂ।
ਆ ਫੜ ਪਾਣੀ। ਨੌਕਰੀਆਂ ਭਰ ਲਾਂ ਤੂੰ, ਨਾ ਤੇਰੇ ਨਿਕਲਦੇ ਕਾਗਜ਼ ਨਾ ਕੁਛ, ਹਰ ਵਾਰੀ ਮੈਂ ਭਰ ਆਵਾਂ, ਭਰ ਆਵਾਂ। ਪੈਸਿਆਂ ਦਾ ਕਿੱਦਾਂ?
ਪੈਸੇ 4-5 ਹਜ਼ਾਰ ਲੱਗਣਾ।
ਤੇ ਕਿੱਥੋਂ ਲੈਣੇ ਆ?
ਮੈਂ ਲੱਲੇ ਵੀਰ ਕੋਲ ਫੋਨ ਕਰਕੇ।
ਬਸ ਤੂੰ ਉਹਨੂੰ ਲੁੱਟੀ ਜਾ ਵਿਹਲੇ ਨੂੰ।
ਉਹਨੂੰ ਕਾਹਤੋਂ ਲੁੱਟੀ ਜਾ, ਤੁਸੀਂ ਸਰਟੀਫਿਕੇਟ ਲੱਭ ਦੋ ਹਾਂ ਮੈਨੂੰ।
ਸਰਟੀਫਿਕੇਟ ਤੇ ਮੈਂ ਲੱਭ ਦਿੰਨੀ ਆ, ਕਿੰਨੇ ਵਾਰੀ ਅੱਗੇ ਭਰੇ ਆ, ਨਿਕਲਿਆ?
ਤੇ ਨਿਕਲ ਆਉਣਗੇ।
ਕੀ ਪਤਾ ਤੇਰੀ ਕਿਸਮਤ ਕਿੱਥੇ ਸੁੱਤੀ ਆ।
ਹੌਲੀ ਬੋਲੋ ਤੇ ਭਾਬੀ ਨੇ ਸੁਣ ਲਿਆ, ਭਾਬੀ ਨੇ ਵੱਖਰਾ ਰੌਲਾ ਪਾਉਣ ਡੈ ਪੈਣਾ ਅੰਦਰੋਂ।
ਉਹ ਤੇ ਅੱਗੇ ਪਾਉਂਦੀ, ਅੱਗੇ ਥੋੜਾ ਪਾਉਂਦੀ ਆ। ਚਾਹੇ ਤੇ ਉਹਦੀ ਅੱਗੇ ਕਮੀ ਕੋਈ ਤਾਂ ਗੱਲ ਕਰ।
ਤੁਸੀਂ ਲੱਭ ਕੇ ਦੇਣੇ ਦੋ, ਮੈਂ ਮੈਨੂੰ ਦੱਸ ਦੋ ਕਿੱਥੇ ਪਏ, ਮੈਂ ਆਪੇ ਲੱਭ ਲੈਣਾ।
ਜਾਂ ਫਿਰ ਲੱਭਦਾ ਫਿਰ ਐਤਕੀ ਲੜ ਕੇ ਹੀ ਭਰਨੇ ਈ ਓ ਅੱਗੇ।
ਲੜ ਕੇ ਭਰਨ ਦਾ ਕੋਈ ਨਹੀਂ, ਅੱਗੇ ਤੇ ਤੁਸੀਂ ਪਹਿਲਾਂ ਹੀ ਵਿੱਚ ਡੈ ਪੈਂਦੇ ਡੱਕ ਪਾਉਣ, ਇਹ ਤੁਹਾਡੇ ਕਿੱਥੋਂ ਨਿਕਲਣੇ, ਉੱਥੋਂ ਕਿੱਥੋਂ ਨਿਕਲਣੇ।
ਲੱਭ ਲਓ ਜਾ ਕੇ, ਹੁਣ ਮੇਰੇ ਮੂੰਹ ਵੱਲ ਕੀ ਵੇਹਨਾ ਵਾ? ਆਹ ਪਿਆ ਈ ਗਲਾਸ, ਮੈਂ ਚੱਲੀ ਗੁਰਜੀਤ।
ਮੈਨੂੰ ਦੱਸ ਤੇ ਦੋ ਕਿੱਥੇ ਰੱਖੇ ਆ?
ਅਲਮਾਰੀ 'ਚ ਹੀ ਉਹ, ਕੱਢ ਲੈ।
ਅਲਮਾਰੀ 'ਚ।
ਮੇਰੇ ਹੱਥਾਂ ਦੇ ਦਿੱਤੇ ਨਹੀਂ ਨਿਕਲਦੇ ਤੇ ਕੀ ਪਤਾ ਤੈਨੂੰ ਆਪ ਲੱਭ ਕੇ ਲੈ ਜਾਏ ਤੇ ਨੌਕਰੀ ਮਿਲ ਹੀ ਜਾਵੇ।
ਤੇ ਜਦੋਂ ਨਾ ਪਹਿਲਾਂ ਹੀ ਕਰ ਦੇਣੀ ਤੇ ਕਿੱਥੋਂ ਨਿਕਲਣੀ ਨੌਕਰੀ?
ਨਾ ਕਾਹਦੀ ਮੈਂ ਕਰ ਦੇਣੀ, ਮੈਂ ਤੇ ਅੱਕ ਗਈ ਤੇਰੇ ਹੱਥੋਂ, ਨਾ ਤੇ ਨੌਕਰੀ।
ਜਾਓ, ਜਾਓ, ਤੁਹਾਨੂੰ ਟਾਈਮ ਟਾਈਮ ਤੋਂ ਇਲਾਵਾ ਕੰਮ ਵੀ ਕੋਈ ਹੈ ਨਹੀਂ, ਜਾਓ।
ਮੈਂ ਤੇ ਫਿਰਨਾ ਹੀ ਆ।
ਆਹ, ਕਦੀ ਭਾਬੀ ਨਾਲ ਲੜਨ ਡੈ ਪੋ, ਕਦੀ ਮੇਰੇ ਨਾਲ ਲੜਨ ਡੈ ਪੋ।
ਭਾਬੀ ਤੇਰੀ ਤੇ ਜਾਨ ਜਾਨ ਲੜਦੀ ਆ, ਹੁਣ ਤੂੰ ਵੀ ਭਾਬੀ ਦਾ ਸਾਥ ਦਿੰਨਾ ਵਾ। ਉਹਨੇ ਹੁਣੇ ਪੈਸੇ ਸੁਣ ਲਏ ਨਾ, ਤੇ ਵੇਖੀਂ ਤੇਰੇ ਨਾਲ ਕਿੱਦਾਂ ਸ਼ਾਮਾਂ ਤੱਕ ਲੜਦੀ ਪੁੱਤ, ਤੈਨੂੰ ਦੱਸ ਦੂੰ ਪਤਾ। ਗੁਰਜੀਤ।
ਹਾਂਜੀ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਦਾਂ ਆਣੇ ਹੋਏ ਫਿਰ?
ਹਾਂ, ਏਦਾਂ ਹੀ। ਤੂੰ ਸੁਣਾ?
ਬਸ ਠੀਕ।
ਠੀਕ ਠਾਕ?
ਹਾਂ, ਵਧੀਆ। ਆ ਜਾ।
ਹਾਂ, ਚੱਲ। ਕੱਲੀ ਮੈਂ ਕਿਹਾ ਹੋ ਕੇ ਆਉਂਦੀ ਉੱਧਰੋਂ ਹੀ।
ਕਿੱਦਾਂ ਤੇਰਾ ਜੀ ਕਿੱਦਾਂ ਕਰਦਾ ਵੀ ਮੈਂ ਜਾਵਾਂ?
ਜੀ ਮੇਰਾ ਏਦਾਂ ਹੀ ਕਰ ਹੁੰਦਾ ਹੀ, ਤੇਰੇ ਵੱਲ ਹੈ ਕੌਣ ਹੁਣ ਲਾਗੇ? ਤੂੰ ਹੀ ਆ ਇੱਕ।
ਇਹ ਤੇ ਹੈ, ਕੋਈ ਵੀ ਨਹੀਂ।
ਅੱਗੇ ਝੱਟ ਬੱਬੋ ਵੱਲ ਚੱਲ ਜੀਦਾ ਸੀ, ਹੁਣ ਤੇਰੀ ਵੱਲ ਹੀ ਆਉਣਾ।
ਕਿੱਧਰੇ ਝਟਪਟ ਫਿਰ ਤੂੰ ਆ ਜਾਣੀ ਆ। ਹੁਣ ਮੈਂ ਤੇ ਤੈਨੂੰ ਜਾਣ ਡਈ, ਉਹ ਦਿਨ ਗਲੀ ਆ ਤੂੰ ਮੈਨੂੰ ਸਾਹਮਣੇ ਦਿਸੀ ਨਾ।
ਤੂੰ ਤਾਂ ਆਉਣਾ ਨਾ ਹੋਇਆ ਕਿਤੇ, ਹਾਲ ਚਾਲ ਨਾ ਕਿੰਦਰ ਦਾ ਪੁੱਛਣਾ ਹੈ, ਮੈਂ ਤੇ ਮਾਰੀ ਚੱਲੀ ਸੀ ਰਾਤੀਂ।
ਕੀ ਗੱਲ ਹੋ ਗਈ?
ਭੈਣਾ, ਮੇਰੇ ਤੇ ਢਿੱਡ 'ਚ ਪੀੜ, ਕਿਤੇ ਮੰਦਾ ਹਾਲ, ਮੈਂ ਅੱਗੇ ਬੁਖਾਰ ਨਾਲ ਮਰਨ ਡਈ ਸੀ।
ਹਾਂ।
ਤੇ ਮੈਨੂੰ ਕੀ ਪਤਾ ਸੀ ਮੈਂ ਤੇਰੀ ਵੱਲ ਆਣ ਕੇ ਦੋ ਫੁਲਕੇ ਖਾ ਲੈਂਦੀ।
ਤੇ ਤੂੰ ਆ ਜਾਂਦੀ।
ਹੈਂ, ਤੂੰ ਵੀ ਨੀ ਕਿਤੇ ਫੋਨ ਫਾਨ ਲਾ ਕੇ ਪੁੱਛਦੀ ਸਾਰ ਸੁਗਾਤੀ ਚ ਕੇ।
ਮੈਂ ਫੋਨ ਤੈਨੂੰ ਲਾਇਆ 7:30 ਵਜੇ, ਤੂੰ ਮੇਰਾ ਫੋਨ
ਉਦੋਂ ਤੇ ਮੈਂ ਮਰਨ ਡਈ ਸੀ ਗੁਰਜੀਤ, ਮੈਂ ਫੋਨ ਕਿੱਥੋਂ ਚੁੱਕਣਾ ਸੀ?
ਮੈਂ ਪਤਾ ਨਹੀਂ ਕਿੰਦਰ ਅੱਜ ਕਿੱਥੇ ਚਲ ਗਈ, ਫੋਨ ਕਿਉਂ ਨਹੀਂ ਚੁੱਕਣ
ਮੈਂ ਠੀਕ ਨਹੀਂ ਸੀ, ਰੋਟੀ ਪਾਣੀ ਪਕਾਉਣ ਦੀ ਮਾਰੀ ਨੇ ਭੈਣਾ ਉੱਥੋਂ ਮੰਗਾ ਲਏ ਸ਼ਹਿਰੋਂ ਨਾਨ।
ਅੱਛਾ, ਨੂੰਹ ਨੇ ਘਰ ਨਾ ਰੋਟੀ ਪਕਾਈ?
ਨਾ, ਆਂਦੀ ਮੈਨੂੰ ਐਲਰਜੀ ਆ ਆਟਾ ਗੁੰਨਣ ਤੋਂ, ਮੈਂ ਹੀ ਪਕਾਉਣੀ ਉਦਣ ਦੀ, ਉਹ ਟੱਕੀ ਰਿੱਝੇ ਕੋਈ ਨਾ ਬੁੱਝੇ। ਹੈਂ, ਤੇ ਜੇ ਮੈਂ ਅੱਗੇ ਉਹਨੂੰ ਆਂਦੇ ਕਿ ਜੇ ਮੈਂ ਇੱਕ ਦਿਨ ਪੈ ਗਈ ਤੇ ਤੂੰ ਲਾਹ ਕੇ ਸਗੋਂ ਮੈਨੂੰ ਰੋਟੀ ਖਵਾਲ। ਉਹ ਮੈਨੂੰ ਲਿਆ ਕੇ ਦੇਤੀ ਰੋਟੀ। ਮੈਂ ਤੇ ਜੀ ਭੈਣੀ ਨੇ ਦਵਾਈ ਖਾਣੀ ਸੀ ਤੇ ਮੈਂ ਤੇ ਦਵਾਈ ਖਾਣ ਦਾ ਕਰਕੇ ਇੱਕ ਫੁਲਕਾ, "ਮੰਮੀ ਜੀ ਖਾ ਲਓ, ਮੰਮੀ ਜੀ ਖਾ ਲਓ, ਬੜਾ ਸਵਾਦ", ਮਿੱਠੀ ਲੇਸ ਬਣ ਬਣ ਕੇ ਉਹ ਭੈਣਾ ਮੈਨੂੰ ਖਵਾਲਤਾ। ਮੇਰੇ ਤੇ ਕਿਤੇ ਇੰਨੀ ਦਰਦ, ਇੰਨੀ ਦਰਦ, ਮੈਂ ਤੇ ਕਿਤੇ ਮਰਨ ਮਰਾਉਣ ਜਾਵਾਂ।
ਤੂੰ ਫਿਰ ਕਿੰਦਰੇ ਕੋਈ ਡਾਕਟਰ ਹੀ ਵੇਖ ਲੈਂਦੀ।
ਆਹ ਡਾਕਟਰ ਫੋਨ ਕਿੰਨੇ ਲਾਉਣਾ ਸੀ ਗੁਰਜੀਤ, ਮੈਂ ਤਾਂ ਤੜਫਣ ਡਈ ਸੀ ਤੇ ਸਹਿਲ ਵੀ ਖਾ ਪੀ ਕੇ ਤੇ ਉਹ ਵੀ ਢਿੱਡ ਤੇ ਹੱਥ ਫੇਰ ਕੇ ਬਾਹਰ ਨੂੰ ਚਲਿਆ ਗਿਆ।
ਤੇ ਮੈਨੂੰ ਤੂੰ ਮਾੜੀ ਜਿਹੀ ਰਿੰਗ ਹੀ ਕਰ ਦਿੰਦੀ ਕੁੜੇ, ਮੈਂ
ਮੇਰੇ ਲਾਗੇ ਫੋਨ ਵੀ ਹੈ ਨਾ, ਜੋਤੀ ਨੂੰ ਤੇ ਫੋਨ ਲਾ ਲੈਣਾ ਸੀ, ਮੇਰੇ ਲਾਗੇ ਤੇ ਫੋਨ ਵੀ ਹੈ ਨਾ।
ਦੱਸ, ਤੇਰੀ ਨੂੰਹ ਨੂੰ ਮਾਸਾ ਤਰਸ ਨਾ ਆਇਆ?
ਨਾ, ਨੂੰਹ ਤੇ ਬਾਹਰ ਆਪਣੇ ਅੰਦਰ ਲਾ ਕੇ ਕੁੰਡੀ ਤੇ ਪਈ, ਉਹਨੂੰ ਕੋਈ ਤਰਸ ਨਹੀਂ, ਨਾ ਮੈਂ ਕਿਤੇ ਬੂਹਾ ਖੜਕਾਉਣ ਜੋਗੀ ਉਹਦਾ ਨਾ ਹੋਰ। ਨਾਲੇ ਉਹ ਕਿਹੜਾ ਮੇਰਾ ਇੰਨਾ ਹੀ ਕਰਦੀ ਏ, ਜੇ ਤੈਨੂੰ ਪਤਾ ਤੇ ਹੈਗਾ ਵਾ। ਉਹ ਤੇ ਕਿਤੇ ਮੈਨੂੰ ਪਾਣੀ ਦਾ ਘੁੱਟ ਦੇ ਕੇ ਨਹੀਂ ਰਾਜੀ, ਤੇ ਤਾਂ ਫੁੱਲੀ ਫੁੱਲੀ ਨੇ ਇੱਕ ਰੋਟੀ ਖਵਾਲਤੀ ਕਿ ਜਿਹੜੇ ਨਾ ਇਹ ਕਿਸੇ ਬੰਨੇ ਮੇਰੇ ਗਲੋਂ ਲੱਥੇ।
ਤੂੰ ਵੀ ਆਖਿਆ ਸਵਾਦੇ ਸਵਾਦੇ ਮੈਂ ਵੀ ਖਾ ਹੀ ਲਵਾਂ।
ਕਿੱਥੇ ਸਵਾਦ ਲੱਗਣ ਡੇ ਗੁਰਜੀਤ, ਮੈਂ ਤੇ ਤੈਨੂੰ ਦੱਸਣ ਡਈ ਆ ਵੀ ਦਵਾਈ ਖਾਣ ਦਾ ਕਰਕੇ ਮੈਂ ਵੀ ਫੁਲਕਾ ਲੈ ਲਿਆ, ਮੈਂ ਕਿਹਾ ਚੱਲ ਕੋਈ ਗੱਲ ਨਾ। ਤੇ ਹੁਣ ਤੇ ਮੈਂ ਤੇਰੀ ਵੱਲ ਆਈ ਆ। ਅੱਛਾ। ਮੈਂ ਕਿਹਾ ਇਹਨੇ ਦਾਲ ਬਣਾਈ ਹੋਣੀ ਆ, ਦਲੀ ਦਾਲ ਬਣਾਉਣੀ ਹੁੰਦੀ ਤੂੰ, ਤੇ ਮੈਂ ਕਿਹਾ ਉਹਦੇ ਕੋਲ ਲਿਆ ਕੇ ਤੇ ਦੋ ਫੁਲਕੇ ਖਾਨੀ ਆ।
ਆਹੋ, ਬਣਾਈ ਆ ਮਸਰਾਂ ਦਾ, ਕੋਈ ਨਹੀਂ, ਇੱਥੇ ਹੀ ਖਾ ਲਈਂ।
ਚੱਲ ਵੇਖ ਲੈ, ਜੇ ਇੱਥੇ ਖਵਾ ਲੈਣੀ ਇੱਥੇ ਖਵਾਲਦੀ, ਨਹੀਂ ਤੇ ਮੈਨੂੰ ਦਾਲ ਦੇ ਦੇ ਮਾਸਾ। ਉਹ ਸਹਿਲ ਨੇ ਤਾਂ ਖਾ ਖੂ ਆਉਣੀ ਬਾਹਰੋਂ ਤੇ ਉਹਨੇ ਵੀ ਖਾ ਲੈਣੀ ਤੇ ਮੈਂ ਕਿੱਥੋਂ
ਨਹੀਂ ਤੇ ਹੁਣ ਜਿੱਦਾਂ ਦਿਨ ਚੜ੍ਹਿਆ ਸੀ ਤੇ ਨੂੰਹ ਤੈਨੂੰ ਮਾਸਾ ਮਸਰਾਂ ਦਾਲ ਜਾਂ ਖਿਚੜੀ ਬਣਾ ਕੇ ਦਿੰਦੀ।
ਮੈਂ ਨੀ ਵੀ ਕੋਈ ਖਿਚੜੀ ਬਣਾ ਕੇ ਦਿੰਦੀ, ਉਹ ਤੇ ਪਾਣੀ ਨੀ ਪੁੱਛਿਆ, ਖਿਚੜੀ ਆਖਣ ਡਈ ਆ। ਉਹ ਤੇ ਮੈਂ ਨੀ ਵੀ ਮੈਂ ਮੋਤੀ ਪੁੰਨ ਕੀਤੇ ਕਿਤੇ, ਜਿਹੜਾ ਮੇਰਾ ਪੁੱਤ ਚੰਗਾ ਵਾ, ਫੇਰ ਵੀ ਮੇਰੀ ਸਾਈਡ ਲੈਂਦਾ ਵਾ।
ਦੱਸਿਆ ਮੁੰਡੇ ਨੂੰ ਵੀ ਮੈਂ ਠੀਕ ਨਹੀਂ ਹਾਂ?
ਉਹਨੂੰ ਹੁਣ ਮੈਂ ਕਿਹਾ ਨਿਆਣੇ ਨੂੰ ਕੀ ਦੱਸਾਂ, ਉਹਨੇ ਫਿਕਰ ਕਰਨਾ, ਫੇਰ ਛੁੱਟੀ ਲੈ ਕੇ ਆ ਜਾਊਗਾ।
ਠੀਕ।
ਤੇ ਉਹਦਾ ਕਰਕੇ ਮੈਂ ਉਹਨੂੰ ਦੱਸਿਆ ਨਹੀਂ ਆ, ਨਹੀਂ ਤੇ ਮੈਂ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਧੀ ਪੁੱਤ ਇਦਾਂ ਦਾ ਹੀ ਹੋਵੇ, ਮਾਂ ਨੂੰ ਇਹੋ ਜਿਹੇ ਪੁੱਤ ਹੀ ਮਿਲਣ ਜਿਹੜੇ ਇੰਨਾ ਸਾਰ ਲੈਂਦੇ। ਜੇ ਕਿਤੇ ਉਹ ਵੀ ਨਾ ਮੇਰੀ ਸਾਰ ਲਵੇ ਤੇ ਮੈਂ ਕਾਹਦੇ ਜੋਗੀ?
ਔਖਾ ਹੋ ਗਿਆ ਇਹ ਕੰਮ।
ਆਹੋ।
ਚਲ ਕੋਈ
ਚੱਲ ਇੱਕ ਜਣਾ ਮਾੜਾ ਵੀ ਹੋਵੇ ਤੇ ਫੇਰ ਵੀ ਆਂਹਦੇ ਨਾ, ਇੱਕ ਟਾਇਰ ਮਾੜਾ ਹੋਵੇ ਤੇ ਗੱਡੀ ਚੱਲ ਜਾਂਦੀ ਫੇਰ ਵੀ।
ਹਾਂ, ਇਹ ਤੇ ਹੈ।
ਤੇ ਚੱਲ ਕਿਤੇ ਇਹਨੂੰ ਸੋਝੀ ਆਊਗੀ ਨਾ ਗੁਰਜੀਤ।
ਆਏਗੀ, ਚਲੋ ਜਿੰਨਾ ਚਿਰ ਨਿਆਣਾ ਨਾ ਹੋ ਜਾਏ ਫੇਰ ਫਰਕ ਪੈ
ਫੇਰ ਹੀ ਫਰਕ ਪੈਣਾ ਵਾ। ਇਹ ਵੀ ਤੇਰੀ ਗੱਲ ਸਿਆਣੀ ਆ। ਬੱਚਾ ਹੋ ਜਾਏ ਨਾ, ਫੇਰ ਉਹਦੇ ਚ ਮੋਹ ਤੇ ਇਹ ਹੁੰਦਾ ਵੀ ਪਤਾ ਲੱਗਦਾ ਵੀ ਕਿੱਦਾਂ ਅਸੀਂ ਪਾਲਣ ਡੇ ਆ ਤੇ ਕਿੱਦਾਂ ਸਾਡੀ ਸੱਸ ਨੇ ਪਾਲਿਆ ਵਾ।
ਬਸ ਬਸ।
ਇਹ ਗੱਲ ਹੋ ਜਾਂਦੀ।
ਕਿੰਦਰੇ, ਫਿਰ ਚਾਹ ਬਣਾਵਾਂ ਘੁੱਟ?
ਹਾਏ ਹਾਏ, ਚਾਹ ਰਹਿਣ ਦੇ ਗੁਰਜੀਤ, ਅੱਗੇ ਮੈਂ ਠੀਕ ਨਹੀਂ ਆ। ਤੂੰ ਪਾਣੀ ਦਾ ਘੁੱਟ ਲਿਆ, ਮੇਰਾ ਤਾਂ ਮੂੰਹ ਜਿਹਾ ਸੁੱਕਣ ਡਿਆ ਵਾ ਗੱਲਾਂ ਆਹੋ, ਸਿੰਪਲ ਹੀ ਲੈ ਆ ਪਾਣੀ।
ਤੇ ਸਿੰਪਲ ਹੀ ਲਿਆਵਾਂ ਪਾਣੀ ਕਿ? ਠੀਕ ਹੈ, ਚਾਹ ਫਿਰ ਰਹਿਣ ਦਾਂ?
ਚਾਹ ਰਹਿਣ ਦੇ।
ਚਲੋ ਠੀਕ।
ਇੱਕ ਗੱਲ ਜਾਣੀ ਆ ਤੇ ਅਸੀਂ ਕਿਹੜੀਆਂ ਸਕੀਆਂ ਭੈਣਾਂ ਵਾਂ, ਦਰਾਣੀ ਜਠਾਣੀ ਆ ਨਾ, ਸਕੀਆਂ ਭੈਣਾਂ ਵਾਂਗੂ ਰਹਿੰਦੇ। ਕਿੱਦਾਂ ਮੇਰਾ ਆਈ ਦਾ ਇੱਜ਼ਤ ਕਰਦੀ, ਪਾਣੀ ਧਾਣੀ ਸਭ ਕੁਛ ਮੈਨੂੰ ਪੁੱਛਦੀ ਆ। ਆਪਣੀ ਨੂੰਹ ਨਾਲੋਂ ਤੇ ਇਹੋ ਚੰਗੀ, ਜਿਹੜੀ ਪੁੱਛਦੀ ਤੇ ਹੈਗੀ ਨਾ ਕਿ ਪਾਣੀ ਲਿਆਵਾਂ, ਚਾਹ ਲਿਆਵਾਂ। ਕਿਤੇ ਰਾਤ ਵੱਲੋਂ ਵੀ ਆਂਦੀ, ਮੈਨੂੰ ਦੱਸ ਦਿਓ, ਮੈਂ ਇਹ ਦੋ ਫੁਲਕੇ ਲਾਹ ਕੇ ਤੈਨੂੰ ਦੇ ਆਉਂਦੀ। ਕਿਤੇ ਕੀ ਕਰਨਾ ਈ ਉਹ ਨੂੰਹਾਂ ਨੂੰ।
ਲੈ ਕਿੰਦਰੇ, ਪੀ ਪਾਣੀ, ਮੈਂ ਕਿਹਾ ਕਿਤੇ ਮੂੰਹ ਹੀ ਨਾ ਜ਼ਿਆਦਾ ਸੁੱਕ ਜੇ।
ਨਹੀਂ ਗੁਰਜੀਤ, ਮੇਰਾ ਬੁਖਾਰ ਦਾ ਕਰਕੇ ਮੂੰਹ ਸੁੱਕਣ ਡਿਆ ਬਹੂ। ਮੈਂ ਤੇ ਅੱਗੇ ਆਖਣ ਡਈ ਕਿ ਪਾਣੀ ਘੁੱਟ ਲਿਆਵੇ ਤੇ ਮੈਂ ਪੀਵਾਂ।
ਤੇ ਮੈਂ ਦੋ ਹੁਣ ਫੁਲਕੇ ਲਾ ਦਾਂ ਗਰਮ ਗਰਮ ਤੈਨੂੰ?
ਨਹੀਂ ਗੁਰਜੀਤ, ਮੇਰੀ ਸੁਣ ਗੱਲ, ਫੁਲਕੇ ਤੂੰ ਮੇਰੀ ਭੈਣ ਰਹਿਣ ਦੇ, ਨਾ ਲਾ, ਤੂੰ ਮੈਨੂੰ ਦਾਲ ਦੇ ਦੇ, ਮੈਂ ਫੁਲਕੇ ਲਾ ਲੂੰਗੀ ਘਰ ਜਾ ਕੇ। ਸੈਲ ਵੀ ਅੱਜ ਲੜਦਾ ਹਟਿਆ, ਫਾਰਮ ਜੇ ਭਰਨ ਜਾਣ ਡਿਆ। ਮੈਂ ਕਈ ਵਾਰੀ ਭਰੇ, ਨਿਕਲੀ ਤੇ ਹੈ ਨਹੀਂ ਕੋਈ ਵੀ ਨੌਕਰੀ, ਤੇ ਐਵੇਂ ਫਾਰਮ ਭਰਦਾ ਫਿਰਦਾ ਵਾ।
ਨਹੀਂ ਚਲੋ, ਆਪਣਾ ਤੇ ਕਰਨਾ ਚਾਹੀਦਾ, ਭਰਨੇ ਚਾਹੀਦੇ।
ਆ ਚੱਲ, ਓੜ ਫੋੜ ਤੇ ਬੰਦੇ ਨੂੰ ਕਰਨਾ ਹੀ ਪੈਂਦਾ ਵਾ। ਤੇ ਉਹ ਵੀ ਸੁੱਤੀ ਸੀ ਮਹਾਰਾਣੀ, ਉਹ ਉੱਠੀ ਨਹੀਂ ਹਜੇ।
ਅੱਛਾ।
ਤੇ ਹੁਣ ਮੈਂ ਜਾਵਾਂ, ਫੇਰ ਉੱਠ ਕੇ ਵੇਖੂਗੀ ਵੀ ਕਿੱਥੇ ਚਲ ਗਏ ਮਾਂ ਪੁੱਤ।
ਤੇ ਫੇਰ ਹੁਣ ਦਾਲ ਹੀ ਕੱਲੀ ਖੜੇਂਗੀ?
ਆਹੋ, ਨਹੀਂ ਮੈਂ ਫੁਲਕੇ ਬਣਾ ਲੈਣੇ ਜਾ ਕੇ, ਮੈਨੂੰ ਤੂੰ ਦਾਲ ਦੇ ਦੇ। ਐਵੇਂ ਤੂੰ ਵੀ ਖੇਚਲ ਕਰੂੰਗੀ, ਅੱਗੇ ਤੈਨੂੰ ਖੇਚਲ ਪਾਉਣੀ ਆਣ ਕੇ ਮੈਂ। ਗੁਰਜੀਤ, ਲਿਆ ਫਿਰ।
ਲੈ ਪਾ ਤੀ, ਮੈਂ ਹੁਣ ਢੱਕ ਦਾਂ ਵੀ ਕੋਈ ਚੀਜ਼ ਚੋਏ ਨਾ ਪੈ ਜੇ ਧਿਆਨ ਨਾਲ ਕਰੀਂ, ਗਰਮੀ ਓ, ਹੱਥ ਨਾ ਸਾੜੀਂ।
ਚੱਲ ਚੰਗਾ ਹੋਇਆ ਢੱਕਤੀ ਆ। ਨਹੀਂ ਕੋਈ ਨਹੀਂ, ਹੱਥ ਬਥੇਰੇ ਪੱਕੇ ਆ ਰੋਟੀਆਂ ਲਾਹ ਲਾਹ ਕੇ।
ਹਾਂ, ਫਿਰ ਪੱਕੇ ਤੇ ਕਰਨੇ ਪੈਂਦੇ ਜਦੋਂ ਜ਼ਿਮੀਂਦਾਰਾ ਕਰਨਾ ਤੇ।
ਹਾਂ, ਬਗਾਨੇ ਜਦੋਂ ਡਹਿੰਦੇ ਆ।
ਚੱਲ ਚੰਗਾ ਫਿਰ, ਦੱਸ ਦੀਂ ਜੇ ਨਾ ਠੀਕ ਹੋਏਂਗੀ ਤੇ।
ਚੰਗਾ ਚੰਗਾ, ਦੱਸ ਦੂੰਗੀ, ਕੋਈ ਗੱਲ ਨਹੀਂ। ਤੂੰ ਕਹਿ ਤਾ ਸਮਝ ਲੈ, ਇੰਨਾ ਹੀ ਬੜਾ ਤੇਰਾ।
ਚੰਗਾ।